ਝੁੱਗੀਆਂ ਵਾਲੇ ਬਾਹਰੋਂ ਆ ਜਾਂਦੇ ਜਿਹੜੇ?
ਹਾਂਜੀ।
ਅੱਛਾ।
ਜਿਹੜੇ ਤਾਂ ਪੱਕੇ ਬੈਠੇ ਹੁੰਦੇ, ਉਹ ਛੇਤੀ ਚੋਰੀ ਨਹੀਂ ਕਰਦੇ, ਉਹਨਾਂ ਨੂੰ ਡਰ ਹੁੰਦਾ ਵੀ ਸਾਨੂੰ ਇਹ ਇੱਥੋਂ ਭਜਾ ਦੇਣਗੇ।
ਅੱਛਾ।
ਜਿਹੜੇ ਸੀਜ਼ਨ ਦੇ ਮੌਕੇ ਆਉਂਦੇ ਆ, ਪਿਛਲੇ ਗੇੜੇ ਵੀ ਅਸੀਂ ਫੜ ਕੇ ਕਮੇਟੀ 'ਚ ਛੱਡੇ ਸੀ ਜੀ, ਉਸ ਤੋਂ ਬਾਅਦ ਉਹ ਝੁੱਗੀਆਂ ਚਕਾਈਆਂ ਗਈਆਂ ਤੇ ਐਤਕੀ ਫੇਰ ਉਹ ਆ ਕੇ ਬੈਠੇ ਆ।
ਹਾਂ। ਹੂੰ। ਉਹਨਾਂ ਦਾ ਫਿਰ ਕੀ ਹਾਲ, ਚੋਰੀਆਂ ਚਾਰੀਆਂ ਕਰਦੇ ਹਨਾ?
ਸੈਕਟਰੀ ਨੂੰ ਹੀ ਕਹਿ ਸਕਦੇ ਹਾਂ।
ਹਾਂ, ਸੈਕਟਰੀ ਆਪੇ ਡਿਪਟੀ ਸਾਹਿਬ ਨੂੰ ਮਾਰਕ ਕਰਦੇ ਆ ਜੀ।
ਸੈਕਟਰੀ ਮਾਰਕੀਟ
ਹਾਂ, ਕਹਿ ਦੇ ਉਹ ਝੁੱਗੀਆਂ ਵਾਲੇ ਦੇਖ ਕਿਹੜੇ ਨਵੇਂ ਆ ਕੇ ਬਹਿੰਦੇ ਆ।
ਮੈਡਮ ਗੱਲ ਕਰ ਰਹੇ।
ਹੈਲੋ।
ਹਾਂਜੀ ਮੈਮ।
ਇੱਕ ਨਾ ਝੁੱਗੀਆਂ ਵਾਲੇ ਕਹਿੰਦੇ ਨਵੇਂ ਆ ਕੇ ਬਹਿ ਜਾਂਦੇ ਸੀਜ਼ਨ ਦੇ ਵਿੱਚ, ਜਿਹੜੇ ਬੈਠੇ ਆ ਕਹਿੰਦੇ ਉਹਨਾਂ ਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਮੈਮ, ਉਹਨਾਂ ਨੂੰ ਵੀ ਨਾ ਚੁਕਵਾਉਣ ਵਾਸਤੇ ਅਸੀਂ ਅੱਜ ਚੇਅਰਮੈਨ ਸਾਹਿਬ ਤੋਂ ਵੀ ਫੋਨ ਕਰਵਾਇਆ ਸੀ ਆਪਣੇ ਐਸਐਚਓ ਸਾਹਿਬ ਨੂੰ, ਤੇ ਉਹ ਕਹਿੰਦੇ ਮੈਂ ਆਉਣਾ।
ਅੱਛਾ। ਅੱਛਾ।
ਤੇ ਹਾਂਜੀ ਹਾਂਜੀ, ਪੁਲਿਸ ਪੁਲਿਸ ਵੀ ਬੁਲਾਈ ਹੋਈ ਹੈ। ਹਾਂਜੀ, ਮੋਸਟ ਪ੍ਰੋਬੇਬਲੀ ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅੱਜ ਇਹਨਾਂ ਨੂੰ ਵੀ ਚੁਕਾ ਦਈਏ ਜੀ ਅਸੀਂ, ਕਿਉਂਕਿ ਕੰਪਲੇਂਟਾਂ ਆ ਰਹੀਆਂ ਸੀ, ਕਹਿੰਦੇ ਚੋਰੀਆਂ ਵੀ ਕਰਦੇ ਆ ਇਹ।
ਅੱਛਾ। ਅੱਛਾ, ਠੀਕ ਹੈ। ਹਾਂ ਹਾਂ, ਚੋਰੀਆਂ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ, ਚੁਕਵਾ ਦਿਓ ਤੁਸੀਂ ਇਹਨਾਂ ਨੂੰ।
ਹਾਂ ਹਾਂ, ਜੀ ਜੀ ਮੈਮ।
ਠੀਕ। ਹੋਰ ਦੱਸੋ।
ਉਹ ਪਿਛਲੇ ਗੇੜੇ ਜਿਹੜਾ ਅਸੀਂ ਫੜੇ ਸੀ ਉਹਨਾਂ ਦੇ ਹੈ ਭਗਵਾਨਪੁਰਾ ਤੋਂ ਜੀ ਇੱਕ ਲੇਡੀਜ਼, ਉਹ ਸਰਗਣਾ ਹੀ ਕਹਿ ਲਓ ਉਹਨਾਂ ਦਾ, ਸਾਰਿਆਂ ਦਾ ਮੁਖੀ ਹੁੰਦੀ ਉਹ ਲੇਡੀ।
ਅੱਛਾ। ਅੱਛਾ।
ਜਦੋਂ ਅਸੀਂ ਉਹਨੂੰ ਫੜ ਕੇ ਮਾਰਕੀਟ ਕਮੇਟੀ ਲਗਾਏ ਗਏ ਤਾਂ ਉਹਨੇ ਸ਼ਰੇਆਮ ਆਖਿਆ ਸੀ ਵੀ ਮੈਂ ਇੱਕ ਲੱਖ ਰੁਪਇਆ ਦਿੱਤਾ ਅਫਸਰਾਂ ਨੂੰ ਤੇ ਮੈਂ ਕਿੱਥੋਂ ਪੂਰਾ ਕਰਾਂ।
ਕਿਹਨੇ?
ਉਹ ਲੜਕੀ ਬੋਲੀ ਸੀ ਜੀ ਔਰਤ, ਅਸੀਂ ਘੜੀਸ ਕੇ ਲੈ ਕੇ ਗਏ, ਭਗਵਾਨਪੁਰੇ ਦੀ ਹੈ ਜੀ, ਬੜੀ ਬ- ਬਦਨਾਮ ਔਰਤ ਆ ਉਹ।
ਕੌਣ ਹੈ ਉਹ?
ਸਿਰਫ ਬੱਚੇ, ਰੱਬ ਜਾਣੇ ਜੋ ਬੱਚੇ ਲਿਆਉਂਦੀ ਹੈ ਮਹੀਨੇ ਵਾਸਤੇ।
ਅੱਛਾ, ਉਹਨੇ ਕਦੋਂ ਦਿੱਤਾ ਅਫਸਰਾਂ ਨੂੰ? ਅੱਛਾ। ਆ ਝੁੱਗੀਆਂ ਵਾਲੇ?
ਹਾਂ, ਸਰਸੇ ਤੋਂ ਕਹਿੰਦੇ ਆ, ਸਰਸੇ ਤੋਂ ਬੱਚੇ ਲੈ ਕੇ ਆਉਂਦੀ ਹੈ ਜੀ ਉਹ ਤੀਹ ਪੈਂਤੀ ਵੀ ਉਹ ਬੱਚਿਆਂ ਤੋਂ ਚੋਰੀ ਕਰਾਉਂਦੀ।
ਅੱਛਾ। ਅੱਛਾ, ਵੀ ਇੱਧਰ ਚੋਰੀਆਂ ਕਰਨ।
ਵੈਸੇ ਐਤਕੀ ਹਜੇ ਤੱਕ ਨਹੀਂ ਉਹ ਦੇਖੇ ਗਏ।
ਨਹੀਂ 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 ਕੋਈ ਹੋਈ ਤਾਂ ਮੈਨੂੰ ਜਦੋਂ ਮਰਜ਼ੀ ਤੁਸੀਂ ਫੋਨ ਕਰ ਲਿਓ। ਹਾਂ, ਨਹੀਂ ਇਹੋ ਜਿਹਾ ਕੁਛ ਨਹੀਂ ਆਪਾਂ ਹੋਣ ਦਿੰਦੇ।
ਹਾਂ, ਤੇ ਬਾਕੀ ਤਾਂ ਚਲੋ ਹਜੇ ਮੰਡੀਆਂ 'ਚ ਕੋਈ ਏਡੀ ਨਹੀਂ ਸ਼ਿਕਾਇਤ ਆਈ ਤੇ।
ਕੋਈ ਨਹੀਂ, ਤੁਸੀਂ ਜੇ ਤੁਹਾਡੇ ਧਿਆਨ 'ਚ ਕੁਛ ਆਉਂਦਾ ਤਾਂ ਮੈਨੂੰ ਦੱਸੀ ਚੱਲਿਓ।
ਹਾਂਜੀ ਹਾਂਜੀ,
ਹਾਂ, ਬਾਕੀ ਆਪਾਂ ਇਹਨਾਂ ਨੂੰ ਕਿਹਾ ਸ਼ੈਲਰ ਯੂਨੀਅਨ ਵਾਲਿਆਂ ਨੂੰ, ਜੇ ਕੁਛ ਕਰਨਗੇ ਫਿਰ ਭੁਗਤਣਗੇ।
ਠੀਕ ਹੈ ਜੀ, ਬਸ।
ਪ੍ਰਧਾਨ
ਹਾਂ, ਅਸਲ ਹਾਂ ਸ- ਅਸੀਂ ਜਦੋਂ ਸਾਨੂੰ ਆਖਿਆ ਜਾਂਦਾ ਤੁਸੀਂ ਜਾਣ ਕੇ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਸੜਕ ਤੇ ਆ ਗਏ, ਅਸੀਂ ਤਾਂ ਮਜਬੂਰੀ 'ਚ ਆਉਂਦੇ ਹਾਂ ਜੀ, ਹੁਣ ਸੀਜ਼ਨ ਦੀ ਰੁੱਤ ਆ, ਅਸੀਂ ਵੀ ਜ਼ਿਮੀਂਦਾਰ ਭਰਾ।
ਫਿਰ ਉਹੀ ਆ। ਨਹੀਂ ਨਹੀਂ ਜਾ ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਸਗੋਂ ਬੈਠ ਕੇ ਤੁਸੀਂ ਆਪਦੀਆਂ ਪ੍ਰੋਬਲਮ ਦੱਸੋ ਤੇ ਅਸੀਂ ਹੱਲ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
ਸਾਡੀ ਕੋਈ ਲੜਾਈ ਥੋੜ੍ਹੀ ਹੈ ਤੁਹਾਡੇ ਨਾਲ, ਦੱਸ ਤੁਹਾਡੀ ਗੱਲ ਨਹੀਂ ਹਾਂ।
ਹਾਂ, ਨਹੀਂ ਨਹੀਂ, ਮਿਹਰਬਾਨੀ ਮੈਡਮ, ਧੰਨਵਾਦ।
ਇੱਕ ਔਲਖ ਨਾ ਹੀ ਮੈਡਮ ਜੀ, ਸਾਡੇ ਕਾਰਡ ਤੋਂ ਬਿਨਾਂ ਗੱਲ ਹੀ ਕੋਈ ਨਾ, ਨੂੰ ਚੱਕ ਹੀ ਨਹੀਂ ਰਹੇ ਜੀ।
ਹਾਂਜੀ। ਅੱਛਾ।
ਆਈ ਗੇੜੇ ਕਰਦੇ ਜੀ, ਖਰਾਬ ਕਰਦੇ
ਨਹੀਂ, ਔਲਖ ਵਾਲੇ ਅੱਡ ਆ ਕਿਤੋਂ? ਔਲਖ ਵਾਲਿਆਂ ਨੂੰ ਵੀ ਆਪਾਂ ਬੁਲਾ ਲੈਂਦੇ ਬੁਲਾ ਲੈਂਦੇ, ਕੋਈ ਨਹੀਂ।
ਆਈ ਗੇੜੇ ਜੀ ਬਸ। ਛੇ ਤਿੰਨ ਛੱਡਣਾ
ਇੱਕ ਪੋਸਟ ਆਈ ਸੀ ਇਹਨਾਂ ਦੀ ਸ਼ੈਲਰਾਂ ਤੇ ਆੜ੍ਹਤੀਆਂ ਪੋਸਟ ਆਈ ਸੀ ਇੱਕ ਵੀ ਇਹਦੀ ਹਾਈਬ੍ਰਿਡ ਝੋਨਾ ਅਸੀਂ ਨਹੀਂ ਲੈਣਾ ਗਾ, ਕਿਉਂਕਿ ਆਪਣੇ ਇਲਾਕੇ 'ਚ ਤਾਂ ਸਾਰਾ ਪਾਣੀ ਮਾੜਾ, ਸਾਰਾ ਲੋਕਾਂ ਨੇ ਇਹੀ ਲਾਇਆ ਹੈਗਾ।
ਹੈ। ਹਾਂ। ਅੱਛਾ।
ਲਾਏ ਹਾਈਬ੍ਰਿਡ।
ਅਤੇ ਹਾਂਜੀ।
ਅੱਛਾ। ਮੈਂ ਬੁਲਾ ਲੈਂਦੀ ਉਹਨਾਂ ਨੂੰ ਵੀ ਬੁਲਾ ਲੈਂਦੀ। ਕਿੱਥੇ ਪੋਸਟ ਪਾਈ ਉਹਨਾਂ ਨੇ ਕੋਈ?
ਹਾਂਜੀ, ਪਾ ਹਾਂਜੀ, ਅਖਬਾਰ 'ਤੇ ਵੀ
ਇਹ ਲਿਖ ਕੇ ਭੇਜਿਆ ਜੀ,
ਬੁਲਾ ਲੈਂਦੀ ਆ, ਕੀ ਪ੍ਰੋਬਲਮ ਉਹਨਾਂ ਨੂੰ?
ਆਇਆ ਸੀਗਾ ਜੀ।
ਸ਼ੈਲਰ ਐਸੋਸੀਏਸ਼ਨ ਨੇ ਲਿਖ ਕੇ ਭੇਜਿਆ ਆਪਣੇ ਇੱਕ ਜਿਹੜੇ ਕਮੇਟੀ ਦੇ ਇੰਸਪੈਕਟਰ ਹੁੰਦੇ ਆ ਇਹਨਾਂ ਨੂੰ ਵੀ ਬਹਾਨੇ ਨਾਲ ਲਿਖਿਆ ਜੀ ਵੀ ਜਿਹੜਾ ਵੀ ਮਾਪਦੰਡਾਂ ਤੇ ਖਰਾ ਉਤਰੂਗਾ ਉਹੀ ਝੋਨਾ ਅਸੀਂ ਚੱਕਾਂਗੇ ਤੇ ਜਿਹੜਾ ਦੂਸਰਾ ਝੋਨਾ ਤੁਸੀਂ
ਅੱਛਾ। ਅੱਛਾ। ਹਾਂ ਹਾਂ। ਅੱਛਾ।
ਔਲਖਾਂ ਦਾ
ਖਰੀਦੋਗੇ ਉਹ ਮੰਡੀਆਂ 'ਚ ਰੁੜੂਗਾ,
ਕੌਣ ਹੈ?
ਔਲਖਾਂ ਅਜੇ ਵੀ ਇੰਸਪੈਕਟਰ।
ਅਸੀਂ ਨਹੀਂ ਚੱਕਣਾ।
ਹੈਲੋ।
ਸਤਿ ਸ਼੍ਰੀ ਅਕਾਲ। ਇੱਕ ਤਾਂ ਔਲਖ ਦੀ ਕੰਪਲੇਂਟ ਆ ਰਹੀ ਆ ਵੀ ਉੱਥੇ ਕੱਟ ਲਾਈ ਜਾਂਦੇ ਆ, ਕਹਿੰਦੇ ਅਸੀਂ ਲਾਵਾਂਗੇ। ਠੀਕ ਹੈ, ਹਾਂ ਇਹ ਦੇਖ ਲਓ ਤੁਸੀਂ।
ਨਹੀਂ ਜੀ, ਆਪਾਂ ਪਾ ਲਾਵਾਂਗੇ।
ਇੱਕ ਕਹਿੰਦੇ ਆ ਵੀ ਹਾਈਬ੍ਰਿਡ ਝੋਨਾ ਨਹੀਂ ਚੱਕਣਾ, ਇਹ ਕੀ ਚੱਕਰ ਆ?
ਨਹੀਂ ਮੈਡਮ, ਆਪਾਂ ਸਪੈਸੀਫਿਕੇਸ਼ਨ ਚ ਆ ਜਾਊਗਾ ਜੀ, ਆਪਾਂ ਲਾ ਦਾਂਗੇ।
ਹਾਂ।
ਵੀ ਹਾਈਬ੍ਰਿਡ ਦੀ ਕੋਈ ਸਪੈਸੀਫਿਕੇਸ਼ਨ ਰਿਟਰਨ ਨਹੀਂ ਹੁੰਦੀ ਵੀ ਨਹੀਂ ਲਾਉਣਾ ਆਪਾਂ।
ਅੱਛਾ, ਆਪ ਹੀ ਕਰਿਆ ਹੋਇਆ ਇਹਨਾਂ ਨੇ।
ਹਾਂਜੀ ਹਾਂਜੀ।
ਚਲੋ ਕੁਛ ਇਸ ਤਰ੍ਹਾਂ ਦਾ ਹੋਇਆ ਮੈਨੂੰ ਦੱਸੀ ਚੱਲਿਓ।
ਠੀਕ ਹੈ।
ਠੀਕ, ਹਾਂ। ਹੋਰ ਦੱਸੋ।
ਬਾਕੀ ਮਾੜਾ ਜਿਹਾ ਹੈਗਾ ਜਿਹੜਾ ਅੱਗ ਦੇ ਮੁੱਦੇ ਤੇ, ਪਰਾਲੀ ਦੇ ਤੇ।
ਹਾਂ।
ਵੈਸੇ ਤਾਂ ਆਪਣੇ ਚਲੋ ਗੱਠਾਂ ਵਾਲੀਆਂ ਫੈਕਟਰੀਆਂ ਹੈਗੀਆਂ, ਆਹ ਬਿਜਲੀ ਘਰ ਬਣੇ ਜਿਹੜੇ ਵੀ ਲਗਭਗ ਬਹੁਤ ਘੱਟ ਅੱਸੀ ਪਰਸੈਂਟ ਉਹ ਗੱਠਾਂ ਲੈ ਹੀ ਜਾਂਦੇ, ਤੇ ਵੀਹ ਕੁ ਪਰਸੈਂਟ ਅਸੀਂ ਵੀ ਸਾਰੇ ਜਿਹੜੇ ਸਾਡੇ ਨਾਲ ਜੁੜੇ, ਅਸੀਂ ਇਹੀ ਕਹਿੰਦੇ ਹਾਂ ਵੀ ਜੇ ਤਾਂ ਜਮਾਂ ਮਜਬੂਰੀ ਹੈ ਤਾਂ ਪਾਲਾਂ ਵਗੈਰਾ ਸਾੜ ਕੇ, ਪਾਲਾਂ ਜੇ ਸੌ ਕਿੱਲੇ ਦੀਆਂ ਸਾੜ ਲਈਏ ਨਾ ਜੀ, ਤੇ ਉਹਦੇ ਨਾਲ ਇੱਕ ਕਿੱਲੇ ਦੀ ਪਰਾਲੀ ਜਿਹੜੀ ਰੀਪਰ ਮਾਰ ਕੇ ਸਾੜੀ ਉਹਦੇ ਬਰਾਬਰ ਪ੍ਰਦੂਸ਼ਣ ਹੁੰਦਾ। ਵੀ ਇੰਨੇ ਕੁ ਤੁਸੀਂ ਵੀ ਅਫਸਰਾਂ ਨੂੰ ਆਖਿਓ ਵੀ ਜੇ ਕੋਈ ਪਾਲਾਂ ਸਾੜਦਾ ਮਜਬੂਰੀ 'ਚ ਹੋਵੇ। ਪਹਿਲੀ ਗੱਲ ਤਾਂ ਅਸੀਂ ਖੁਦ ਅਸੀਂ ਕਹਿੰਦੇ ਹਾਂ ਵੀ ਜਿੱਥੇ ਗੱਠਾਂ ਬਣਦੀਆਂ ਬਣਾਓ। ਜੇ ਵੱਡੇ ਜ਼ਿਮੀਂਦਾਰ ਉਹਨਾਂ ਨੂੰ ਤਾਂ ਅਸੀਂ ਸਪੈਸ਼ਲ ਆਖਿਆ ਵੀ ਤੁਸੀਂ ਆਪਦੇ ਸੰਦ ਤੁਹਾਡੇ ਕੋਲੇ ਹੈਗੇ, ਤੁਸੀਂ ਪਰਾਲੀ ਵਿੱਚ ਗਾਲੋ, ਇਹ ਖਾਦ ਆਪਣੇ ਵਾਸਤੇ ਬਹੁਤ ਚੰਗੀ ਹੈ।
ਠੀਕ ਹੈ।
ਤੇ ਇੰਨੀ ਕੁ ਵੀ ਪੰਜ ਚਾਰ ਪਰਸੈਂਟ ਜੇ ਹੁੰਦਾ ਤਾਂ ਉਹਦੇ ਤੇ ਤੁਸੀਂ ਵੀ ਮਾੜਾ ਜਿਹਾ ਅਫਸਰਾਂ ਨੂੰ ਕਹੋ ਵੀ ਇੰਨੀ ਕੁ ਰਹਿਮਦਿਲੀ ਰੱਖਣ ਉਹ ਕਿਸਾਨਾਂ ਨਾਲ।
ਰੀਪਰ ਨਾਲ ਜ਼ਿਆਦਾ ਬਣ ਜਾਂਦੀ ਹੈ ਜੀ।
ਹਾਂ, ਉਹ ਤਾਂ ਜ਼ਿਆਦਾ ਹੁੰਦੀ ਹੈ। ਹਾਂਜੀ।
ਨਾ ਜਿਹੜੇ ਰੀਪਰ ਆ ਨਾ, ਉਹਦੇ ਤੇ ਵੈਸੇ ਪਾਬੰਦੀ ਲੱਗਣੀ ਚਾਹੀਦੀ।
ਧਿਆਨ ਚ
ਜਿਹੜੀ ਮਗਰ ਮਸ਼ੀਨ ਨੇ ਉਹ ਬਣਾਈ ਹੁੰਦੀ ਨਾ ਲਾਈਨ ਦੀ, ਉਹ ਤੋਂ ਤਾਂ ਪੱਤਿਆਂ ਦੀ ਹੁੰਦੀ ਆ, ਉਹ ਅਖਬਾਰ ਦੀ ਅੱਗ ਵਾਂਗੂ ਨਾ ਮਿੰਟ 'ਚ ਹੀ ਖਤਮ ਹੋ ਜਾਂਦੀ।
ਉਹਨਾਂ ਦੀ ਵਧਾਓ।
ਉਹਦੇ ਨਾਲ ਜਿਹੜੇ ਛੋਟੇ ਕਿਸਾਨ ਆ ਜੀ, ਢਾਈ ਤਿੰਨ ਕਿੱਲਿਆਂ ਵਾਲੇ ਤੇ ਚਾਰ ਕਿੱਲਿਆਂ ਵਾਲੇ, ਉਹ ਮੇਰੇ ਕਿਸੇ ਭਰਾ ਤੋਂ ਜ਼ੀਰੋ ਡਰਿਲ ਮੰਗ ਕੇ ਉਹਦੇ ਨਾਲ ਉਹਦੇ ਗਾਲੂ ਕਣਕ ਦੇ, ਕਿਉਂ ਉਹਦੇ ਤੋਂ ਹੋਰ ਤਾਂ ਸਿਸਟਮ ਹੁੰਦਾ ਨਹੀਂ ਜੀ।
ਉਹਨਾਂ ਕੁਝ ਵੱਧ ਬਣਾ।
ਤੇ ਜੇ ਆਪਾਂ ਦੂਜਾ ਵੱਡਾ ਸਿਸਟਮ ਲਾਵਾਂਗੇ ਤਾਂ ਉਹਦਾ ਚਾਰ ਹਜ਼ਾਰ ਰੁਪਈਆ ਮੰਗਦੇ ਆ ਉਹਦਾ ਕਿੱਲੇ ਦੀ ਇੱਕ ਬਜਾਈ ਬਜਾਈ ਦਾ। ਤੇ ਹੁਣ ਛੋਟਾ ਕਿਸਾਨ ਕਿੱਥੋਂ ਦੇ ਦੂ ਤਿੰਨ ਚਾਰ ਕਿੱਲਿਆਂ ਵਾਲਾ?
ਚਲੋ ਭਾਈ, ਉਹ ਵੀ
ਕੋਈ ਨਹੀਂ, ਆਪਾਂ ਕਰ ਲੈਂਦੇ ਹਾਂ।
ਇਹ ਜ਼ੀਰੋ ਡਰਿਲ ਨਹੀਂ ਬੀਜਿਆ ਜਾਂਦਾ ਸਿਸਟਮ ਜੇ ਉੱਤੋਂ ਤੋਂ ਮਗਰਲੀ ਲਾਈਨ ਜੀ ਸਾੜੀ ਉਹਦੇ 'ਚ ਹੁੰਦਾ ਕੁਛ ਨਹੀਂਗਾ, ਉੱਤੇ ਪੱਤੀ ਦੀ ਬਣੀ ਹੁੰਦੀ ਉਹ।
ਉਹਦੇ 'ਚ ਨਾ-
ਸਮਝ ਗਈ ਮੈਂ, ਸਮਝ ਗਈ।
ਉਹ ਜਿਹੜੇ ਗੱਠਾਂ ਵਾਲੇ ਨੇ ਨਾ ਭੈਣ ਜੀ, ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਕਪੈਸਿਟੀ ਆ, ਜਿਵੇਂ ਮੈਂ ਮੈਂ ਬਣਾ ਲਿਆ ਆਪਦਾ ਸਾਧਨ ਗੱਠਾਂ ਵਾਲਾ, ਵੀ ਮੈਥੋਂ ਵੀਹ ਹਜ਼ਾਰ ਤੋਂ ਵੱਧ ਗੱਠਾਂ ਨਹੀਂ ਲੈਣੀਆਂ।
ਹਾਂਜੀ।
ਉਹ ਕਹਿੰਦੇ ਵੀ ਸਾਡੀ ਕਪੈਸਿਟੀ ਵਧਾਓ, ਤੀਹ ਹਜ਼ਾਰ ਰੁਪਏ ਅਸੀਂ ਹੋਰ ਬਣਾਉਣੀ।
ਅੱਛਾ।
ਹਾਂ, ਬੇਲਰਾਂ ਵਾਲਿਆਂ ਨੂੰ ਸੱਦ ਲਓ ਨਾ ਇੱਕ ਵਾਰੀ, ਉਹਨਾਂ ਨਾਲ ਮੀਟਿੰਗ ਕਰ ਲਓ ਤੁਸੀਂ।
ਸਾਡੇ- ਸਾਡੇ ਪਿੰਡ ਦੇ
ਉਹਨਾਂ ਦੀਆਂ ਮੁਸ਼ਕਲਾਂ ਜੇ ਥੋੜ੍ਹੀਆਂ ਹੱਲ ਹੋ ਜਾਣ ਤਾਂ ਫਿਰ ਸੌ ਪਰਸੈਂਟ ਵੀ ਗੱਠਾਂ ਬਣ ਸਕਦੀਆਂ ਆਪਣੇ ਏਰੀਏ 'ਚ।
ਠੀਕ ਹੈ।
ਜੇ ਉਹਨਾਂ ਦੀ ਮਤਲਬ ਹੋਰ ਵੱਧ ਜਾਵੇ।
ਹਾਂਜੀ।
ਬਣਾਉਣ ਤਾਂ ਗੱਠਾਂ ਦਾ।
ਇੱਕ ਸਾਡੇ ਕੋਈ ਵੀ ਨਹੀਂ ਬੇਲਰ
ਸਾਡੇ ਔਰ ਕਿ ਕਦੇ ਨਹੀਂ ਬਿੱਲ ਆਇਆ ਕੋਈ ਵੀ।
ਅੱਛਾ।
ਤੁ- ਤੁਹਾਡਾ ਪਿੰਡ ਪੈਂਦਾ ਆਪਣੇ ਰੁਪਾਣਾ ਪੇਪਰ ਮਿਲ, ਉੱਥੇ ਆਪਾਂ ਕਰਕੇ ਲੈ ਸਕਦੇ ਬਿੱਲ।
ਪ੍ਰਾਈਵੇਟ ਹੁੰਦਾ ਜੀ ਬੇਲਰ ਜਿਹੜੇ ਨੇ, ਮੰਨ ਲਓ ਬੇਲਰ ਜਿਵੇਂ ਕਿਸਾਨਾਂ ਨੇ ਲਏ ਆ ਜੀ ਬੇਲਰ, ਤੇ ਉਹ ਮੰਨ ਲਓ ਅੱਡੋ ਅੱਡੀ ਪਿੰਡਾਂ 'ਚ ਚਲਾਉਂਦੇ ਆ।
ਛੋਟੇ ਕਿਸਾਨਾਂ ਦੇ।
ਆਪਾਂ ਕਹਿ ਬੇਲਰ ਵਾਲਿਆਂ ਨਾਲ ਮੀਟਿੰਗ ਰੱਖ ਲੈਂਦੇ ਹਾਂ।
ਹਾਂਜੀ, ਬੇਲਰ ਵਾਲੇ ਤੁਸੀਂ ਸੱਦ
ਲਓ। ਦਿਓ ਜੀ ਸਾਨੂੰ ਵੀ ਨਹੀਂ ਪਤਾ, ਕੋਈ ਵੀ ਸਾਡੇ ਪਿੰਡ ਇੱਕ ਵੀ ਨਹੀਂ।
ਬੇਲਰ ਆਪੇ ਆ ਜਾਣਗੇ ਜੀ। ਇਹਨਾਂ ਦਾ ਮਸਲਾ ਜਿਹੜਾ ਰੁਪਾਣਾ ਪੇਪਰ ਮਿਲ ਆ, ਜਿਵੇਂ ਜਦੋਂ ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਔਲਖ ਪਿੰਡ ਦੇ ਵਿੱਚੋਂ ਗੱਠਾਂ ਤੁਸੀਂ ਆਪਦੀ ਮ- ਜਿਹੜੀ ਕੈਪੈਸਿਟੀ ਲੈਂਦੇ ਹੋ ਇੱਥੋਂ ਵੀ ਲਓ, ਤਾਂ ਉਹ ਆਪੇ ਜਦੋਂ ਉਹਨਾਂ ਨੇ ਲਿਖਤੀ ਹੈ ਤਾਂ ਬੇਲਰ ਵਾਲੇ ਨੂੰ ਆਉਣਾ ਹੀ ਪਊ।
ਬਣਾ ਕੇ
ਠੀਕ।
ਨਾ ਨੇੜੇ ਪੈਂਦਾ ਜੀ।
ਕੋਈ ਨਹੀਂ, ਮੈਂ ਕਰ ਲੈਂਦੀ ਕਰ ਲੈਂਦੀ ਮੀਟਿੰਗ ਕਰ ਲੈਂਦੀ।
ਥੋੜੇ ਰਹੇ ਨੇ ਕਿੱਲੇ ਦੋ ਕਿੱਲੇ ਵਾਲੇ ਤੇ ਉਹਨਾਂ ਦੇ ਵਿੱਚ ਛੱਡ ਜਾਂਦੇ ਜਾਂ ਬਣਾ ਕੇ ਵਿੱਚ ਛੱਡ ਜਾਂਦੇ, ਫਿਰ ਉਹ ਚੱਕੀ ਹੋਈ।
ਹਾਂਜੀ, ਇੱਕ ਦੂਰ ਦਰਾਡੇ ਖੇਤ ਹੁੰਦੇ ਆ, ਉੱਥੇ ਨਹੀਂ ਪਹੁੰਚਦੇ ਜੀ, ਉਹ ਟਰਾਲਾ ਨਹੀਂ ਨਿਕਲਦਾ ਮੁੜ ਕੇ।
ਹਾਂ, ਉਹਨਾਂ ਨਾਲ ਮੀਟਿੰਗ ਹੀ ਰੱਖ ਲਓ ਜੀ ਮਾੜਾ ਜਿਹਾ ਸਖਤ।
ਹਾਂ, ਬੇਬੇ ਵਾਲਾ ਨਾ ਕਰੋ ਜੀ।
ਇਹ ਵੀ ਕਰ।
ਚਲੋ ਤਾਂ ਆ ਕੇ ਦਿੱਤਾ ਜੇ ਕੋਈ ਆਵੇ ਤਾਂ ਕਹਿੰਦੇ ਸੀ ਦੱਸੋ, ਫਿਰ ਤਾਂ ਗੱਲ
ਕਰ ਲਓ ਯਾਰ, ਜੇ ਹੁੰਦਾ ਤਾਂ ਸ਼ੈਲਰ ਆਪਣਾ ਫਾਇਦਾ ਵੱਧ।
ਦੋ ਲੱਖ ਕੱਟਾ ਜੀ।
ਉਹ ਮੈਂ ਲਾ- ਜਿਹੜੀ ਤੂੰ ਮੈਸੇਜ ਕੀਤਾ ਸੀ, ਉਹ ਮੈਂ ਕਹਿਤਾ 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 ਉਹ ਹੋ ਜਾਊਗਾ।
ਕੋਈ ਵੱਧ ਹੁੰਦਾ ਵੱਧ ਕਰ।
ਹੋਰ ਤਾਂ ਫਿਰ ਚਲੋ ਜੇ ਆਊਗੀ ਤਾਂ ਮੌਕੇ ਤੇ ਦੱਸ ਦਿਆਂਗੇ।
ਕਾਟ ਵਾਲਾ ਜ਼ਰੂਰ ਕਰੋ ਜੀ ਮੈਡਮ।
ਹਾਂ, ਇਹ ਤਾਂ ਮਾੜਾ ਜਿਹਾ।
ਨਹੀਂ, ਕਾਟ ਵਾਲਾ ਮੇਰੇ ਵੱਲੋਂ ਤਾਂ ਸਖਤ ਕਾਰਵਾਈ ਹੋਊਗੀ, ਜੇ ਪੰਗਾ ਲੈਣਾ ਤਾਂ ਲਈ ਜਾਣ ਫਿਰ।
ਬਸ ਠੀਕ ਹੈ ਜੀ, ਹਾਂ, ਸਬੂਤ ਅਸੀਂ ਲਿਆ ਕੇ ਦੇਵਾਂਗੇ ਜੀ।
ਜਿਵੇਂ ਇਹ ਤੁਸੀਂ ਬੋਲਿਆ ਹੀ।
ਤੁਸੀਂ ਦੱਸ ਦਿਓ ਮੈਨੂੰ ਕਿੱਥੇ ਕਰਦੇ ਆ।
ਔਰਤ ਤਾਂ ਸਾਡੇ ਮੰਨ ਕੇ ਹੀ ਲਾਉਂਦੇ ਆ ਜੀ ਉਹ।
ਨਹੀਂ ਨਹੀਂ, ਆਏ ਕਿਵੇਂ?
ਉਹ ਸਾਰੇ ਸਾਰੇ ਲਾਉਂਦੇ ਆ ਜੀ, ਸਾਡੇ ਤਾਂ ਦੂਜਾ
ਬੜਾ ਜ਼ਿਮੀਂਦਾਰ ਨੂੰ ਆਉਂਦਾ।
ਨਹੀਂ, ਫਿਰ ਫਿਰ ਅਸੀਂ ਹੁਣ ਐਤਕੀ ਸਖਤੀ ਨਾਲ ਇਹਨਾਂ ਨਾਲ ਫਿਰ।
ਉਹ ਉਕਸਾਉਂਦਾ ਉਹਨਾਂ ਸਾਰਿਆਂ ਨੂੰ।
ਆ ਸਬੂਤ ਤਾਂ ਅਸੀਂ ਲਿਆ ਕੇ ਦੇਣੇ ਆ।
ਹਾਂ, ਤੁਸੀਂ ਦੱਸੋ ਸਾਨੂੰ।
ਹਾਂਜੀ।
ਮੈਂ ਨਾ ਤਿੰਨ ਦਿਨਾਂ ਤੋਂ ਝੋਨਾ ਸੱਟਿਆ ਦਾਣਾ ਮੰਡੀ।
ਹਾਂ।
ਤੇ ਅੱਜ ਉਹਦਾ ਮੋਚਰ ਜਿਹੜੀ ਮਾਰਕੀਟ ਕਮੇਟੀ ਦੀ ਮਸ਼ੀਨ ਨੇ ਪੰਦਰਾਂ ਕੱਢਿਆ।
ਹਾਂ।
ਤੇ ਹੋਰ ਦੋ ਤਿੰਨ ਮਸ਼ੀਨਾਂ ਤੋਂ ਦੇਖਿਆ, ਕੋਈ ਚੌਦਾਂ ਕੱਢਦੀ, ਕੋਈ ਸਤਾਰਾਂ ਕੱਢਦੀ ਆ। ਕੱਲ ਇੱਕ ਆਇਆ ਸੀਗਾ ਸ਼ੈਲਰ ਵਾਲਾ, ਉਹਨੇ ਉੱਨੀ ਕੱਢਿਆ ਮੋਚਰ ਆਪਦੀ ਮਸ਼ੀਨ ਨਾਲ।
ਹੂੰ
ਉਹ ਕਹਿੰਦਾ ਮੈਂ ਕਾਟ ਲਊਂਗਾ, ਹਾਲਾਂਕਿ ਇੱਕ ਸੌ ਪੱਚੀ ਸ਼ਾਇਦ ਪੀਆਰ 'ਚ ਹੀ ਆਉਂਦਾ।
ਹਾਂ, ਪੀਆਰ
ਪੀ ਆਰ
ਕਿੱਥੇ ਕਿੱਥੇ ਕਿਹੜੀ ਮੰਡੀ 'ਚ?
ਮਲੋਟ ਹੀ।
ਅੱਛਾ।
ਮੈਂ ਕੁੱਤਿਆਂ ਵਾਲੇ ਪਿੰਡ ਤੋਂ ਆਇਆ।
ਅੱਛਾ।
ਤੇ ਮੇਰੀ ਆੜਤ ਤਾਂ ਹੈ ਨਹੀਂ ਵੈਸੇ, ਮੈਂ ਕੁਲਵੰਤ ਸਿੰਘ ਨਾਮ ਦੀ ਆੜਤ ਤੇ ਸੱਟਿਆ ਹੋਇਆ।
ਅੱਛਾ।
ਤੇ ਵੇਚਣ ਵਾਸਤੇ ਉਹ ਹੁਣ ਜਵਾਬ ਦੇ ਗਿਆ ਸ਼ੈਲਰ ਵਾਲਾ, ਕਹਿੰਦਾ ਮੈਂ ਨਹੀਂ ਚੱਕਦਾ।
ਪੰਦਰਾਂ ਦਾ
ਤੁਸੀਂ ਜਾਂ ਇੰਸਪੈਕਟਰ ਨੂੰ ਘੱਲੋ ਹੁਣ, ਪਲੀਜ਼ ਕੁਛ ਕਰੋ।
ਲਿਖ।
ਇੱਕ ਤਾਂ ਬੀਬੀ ਜੀ ਜਿਹੜੀ ਗੱਲ ਆ ਨਾ,
ਜਿਹੜਾ ਸ਼ੈਲਰ ਵਾਲਾ ਕਾਰਡ ਮੰਗਦਾ, ਫਿਰ ਉਹਨੂੰ ਡੀਐਫਐਸ ਨੂੰ ਕਹਿ ਦੇ ਵੀ ਇਹਦੀ ਲਿੰਕਿੰਗ ਖਤਮ ਕਰੋ। ਕਿੰਨੇ ਨੰਬਰ ਦੁਕਾਨ ਤੇ ਸੁੱਟਿਆ ਹੋਇਆ?
ਹਲਵਾਈ ਸਿੰਘ ਨਾਮ, ਕਿੰਨਾ ਨੰਬਰ ਆ? ਇੱਕ ਸੌ ਉਨੱਤੀ ਨੰਬਰ।
ਇੱਕ ਸੌ ਉਨੱਤੀ ਨੰਬਰ ਦੁਕਾਨ ਤੇ ਕਿਹੜਾ ਸ਼ੈਲਰ ਅਟੈਚ ਹੈ?
ਕੁਲਵੰਤ ਸਿੰਘ।
ਇੱਕ ਨਾ ਜੀ ਇੱਕ ਸੌ ਉਨੱਤੀ ਨੰਬਰ ਤੇ ਦੇਖੋ ਕਿਹੜਾ ਸ਼ੈਲਰ ਅਟੈਚਡ ਹੈ। ਇੱਕ ਸੌ ਉਨੱਤੀ ਨੰਬਰ, ਉਹ ਨਾ ਮੁੰਡਾ ਆਇਆ ਮੇਰੇ ਕੋਲੇ, ਉਹੀ ਕਾਟ ਦਾ ਹੀ ਚੱਕਰ ਆ, ਕਾਟ ਮੰਗੀ ਜਾਂਦੇ ਆ।
ਇੱਕ ਸੌ ਉਨੱਤੀ ਨੰਬਰ ਤੇ ਸ਼ੈਲਰ ਕਿਹੜਾ ਅਟੈਚ ਹੈ ਜੀ?
ਹਾਂਜੀ।
ਨਹੀਂ, ਅੱਜ ਕਹਿੰਦਾ ਮੈਂ ਚੱਕਦਾ।
ਅੱਛਾ, ਦੁਕਾਨ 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 ਦਾ ਨੰਬਰ ਹੈ ਜੀ?
ਹਾਂ, ਇੱਕ ਸੌ ਉਨੱਤੀ ਦੁਕਾਨ ਦਾ ਨੰਬਰ ਆ। ਫਿਰ ਇਹਨਾਂ ਤੇ ਕਾਰਵਾਈ ਕਰੋ, ਦੇਖ ਕੇ ਐਗਜ਼ਾਮਿਨ ਕਰੋ ਪਹਿਲਾਂ ਤਾਂ ਕੀ ਰੌਲਾ।
ਜੀ।
ਮੋਇਸਚਰ ਵੱਧ ਦੱਸ ਕੇ ਤੇ ਬਾਅਦ ਚ ਕਾਟ ਕਰਤਾ।
ਇੱਕ ਮਾੜੀ ਜਿਹੀ ਹਦਾਇਤ ਕਰੋ ਵੀ ਸ਼ੈਲਰ ਵਾਲੇ ਆਪਦੀ ਲ- ਲਿਆ ਹੀ ਨਹੀਂ ਸਕਦੇਗੇ।
ਜੀ, ਜੀ, ਮੈਂ ਹੁਣੇ
ਹੈਂ?
ਮੋਇਸਚਰ ਮਸ਼ੀਨ ਸ਼ੈਲਰ ਵਾਲੇ ਲਿਆ ਹੀ ਨਹੀਂ ਸਕਦੇ।
ਅਸੀਂ ਮਨਾ ਕੀਤਾ ਹੋਇਆ, ਜਿੱਥੇ ਕਰਦੇ ਆ ਉੱਥੇ ਦੱਸੋ।
ਉਹ ਤਾਂ ਹੇਰਾ ਫੇਰੀ ਕਰਦੇ ਆ ਜੀ।
ਹਾਂ।
ਮਹਿਕਮੇ ਦੀ ਹੋਵੇ, ਆਪਾਂ ਨੂੰ ਕੋਈ ਡਰ ਨਹੀਂ।
ਕੋਈ ਨਹੀਂ, ਤੁਹਾਡੇ ਨਾਲ ਖੜੇ ਆ, ਜਿੱਥੇ ਵੀ ਦਿੱਕਤ ਹੋਈ ਮੈਨੂੰ ਦੱਸਿਓ,
ਮਹਿਕਮੇ ਦੀ ਮਹਿਕਮੇ ਦੀ ਹੋਵੇ।
ਮਿਹਰਬਾਨੀ।
ਸਖਤ ਕਰ
ਧੰਨਵਾਦ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।